Punjab ਰੋਡਵੇਜ ਮੁਰਦਾਬਾਦ, Punjab ਰੋਡਵੇਜ ਹਾਏ ਹਾਏ। ਹਾਂਜੀ, ਮੇਰਾ ਨਾਮ Mahinder Kumar, science master, government middle school Abdul Khaliq. ਅਸੀਂ ਅੱਜ ਬੱਚਿਆਂ ਦੇ ਟੂਰ ਦੇ ਲਈ ਸਾਇੰਸ ਸਿਟੀ ਲੈ ਕੇ ਚੱਲੇ ਸੀਗੇ, ਜਿਹੜਾ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਡਿਪਾਰਟਮੈਂਟ ਦਾ ਟਾਈ ਅਪ Punjab ਰੋਡਵੇਜ਼ ਦੇ ਨਾਲ ਹੈਗਾ ਔਰ Punjab ਰੋਡਵੇਜ਼ ਬੱਸਾਂ ਜਿਹੜਾ ਉਹ ਪ੍ਰੋਵਾਈਡ ਕਰਾਉਂਦਾ ਹੈ ਤੇ ਉਹਦੇ ਇਵਜ਼ ਦੇ ਵਿੱਚ ਡਿਪਾਰਟਮੈਂਟ ਇਹਨਾਂ ਨੂੰ ਇਹਦਾ ਕਿਰਾਇਆ ਭਾੜਾ ਵੀ ਦਿੰਦਾ ਹੈ। ਲੇਕਿਨ Punjab ਦਾ ਰੋਡਵੇਜ਼ ਜਿਹੜੀ ਬੱਸਾਂ ਹੈ, ਇਹਨਾਂ ਦੇ ਹਾਲਾਤ ਦੇਖੋ ਤੁਸੀਂ। ਮੈਂ ਤੁਹਾਨੂੰ ਦਿਖਾਉਣਾ ਕਿ ਇਹ ਬੱਸਾਂ ਦੇ ਸ਼ੀਸ਼ੇ ਟੁੱਟੇ ਹੋਏ ਆ। ਤੁਸੀਂ ਇੱਧਰ ਆਓਗੇ, ਇਹਨਾਂ ਦੇ ਬਕਾਇਦਾ ਤੌਰ ਤੇ ਬਾਰੀਆਂ ਵੀ ਨਹੀਂ ਬੰਦ ਹੁੰਦੀਆਂ। ਔਰ ਤੁਸੀਂ ਦੇਖੋਗੇ ਕਿ ਆਹ ਦੇਖੋ, ਆਹ ਟੁੱਟੀਆਂ ਹੋਈਆਂ ਬਾਰੀਆਂ ਹੈਗੀਆਂ, ਕਬਾੜਾ ਬੱਸ ਜਿਹੜਾ ਇਹਨਾਂ ਨੇ ਦਿੱਤਾ। ਔਰ ਮਹਿਜ 1 ਕਿਲੋਮੀਟਰ ਆ ਕੇ ਇਹ ਬੱਸ ਜਿਹੜੀ ਹੈਗੀ ਹੈ ਬੰਦ ਹੋ ਗਈ। ਸਾਡੇ ਬੱਚੇ ਖੱਜਲ ਖੁਆਰ ਹੋ ਰਹੇ ਆ। ਇਹਨਾਂ ਬੱਚਿਆਂ ਦੇ ਅੰਦਰ ਬੜਾ ਉਤਸ਼ਾਹ ਸੀਗਾ ਕਿ ਅਸੀਂ ਸਾਇੰਸ ਸਿਟੀ ਦੇ ਟੂਰ ਤੇ ਜਾ ਰਹੇ ਹਾਂ, ਲੇਕਿਨ ਇਹਨਾਂ ਦੇ ਬੱਚਿਆਂ ਦੇ ਨਿਰਾਸ਼ਾ ਹੱਥ ਲੱਗੀ ਹੈ ਕਿ ਦੇਖੋ, ਇਹ ਕਿੱਥੇ ਤਾਂ ਇਹਨਾਂ ਨੇ ਹੁਣ ਨੇੜੇ ਪਹੁੰਚਣਾ ਸੀਗਾ। ਹੁਣ ਜਦੋਂ 1 ਘੰਟਾ 1.5 ਘੰਟਾ ਤੋਂ ਲਗਾਤਾਰ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਬੱਚੇ ਜਿਹੜੇ ਮਾਯੂਸ ਹੋ ਰਹੇ ਆ। ਇਹ Punjab ਰੋਡਵੇਜ਼ ਦਾ ਜਿਹੜਾ ਜਨਰਲ ਮੈਨੇਜਰ ਹੈਗਾ ਇਹਨਾਂ ਦਾ, ਇਹ ਉਹਦਾ ਨਿਖੱਦਪੁਣਾ ਹੈਗਾ ਔਰ ਇਹਦੇ ਤੇ Punjab ਸਰਕਾਰ ਨੂੰ ਚਾਹੀਦਾ ਕਿ ਕਾਰਵਾਈ ਕਰੇ ਔਰ ਬੱਚਿਆਂ ਦੇ ਟੂਰ ਦੇ ਲਈ ਜੇ ਭੇਜਣੀਆਂ ਹੈਗੀਆਂ ਤਾਂ ਢੰਗ ਦੀਆਂ ਬੱਸਾਂ ਭੇਜਣ। ਇਹ ਨਹੀਂ ਹੈ ਕਿ Punjab ਰੋਡਵੇਜ਼ ਦੇ ਕੋਲ ਬੱਸਾਂ ਠੀਕ ਨਹੀਂ ਹੈਗੀਆਂ, ਲੇਕਿਨ ਬੱਚਿਆਂ ਦੇ ਸੇਫਟੀ ਔਰ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹ ਇਹਨਾਂ ਦੀ ਤਰਜੀਹ ਤੇ ਨਹੀਂ ਹੈਗੀ। ਜੇ ਕੁਝ ਇਹਨਾਂ ਬੱਚਿਆਂ ਦੇ ਨਾਲ ਮਾੜਾ ਵਾਪਰਦਾ ਹੈ ਤਾਂ ਇਹਦਾ ਜ਼ਿੰਮੇਦਾਰ Punjab ਰੋਡਵੇਜ਼ ਦਾ ਡਿਪਾਰਟਮੈਂਟ ਹੋਊਗਾ ਔਰ ਜਨਰਲ ਮੈਨੇਜਰ ਹੋਊਗਾ। ਧੰਨਵਾਦ ਸਰ। Punjab ਰੋਡਵੇਜ਼ ਮੁਰਦਾਬਾਦ, Punjab ਰੋਡਵੇਜ਼ ਹਾਏ ਹਾਏ। ਹਾਂਜੀ, ਮੇਰਾ ਨਾਮ Mahinder Kumar, science master, government middle school Abdul Khaliq. ਅਸੀਂ ਅੱਜ ਬੱਚਿਆਂ ਦੇ ਟੂਰ ਦੇ ਲਈ ਸਾਇੰਸ ਸਿਟੀ ਲੈ ਕੇ ਚੱਲੇ ਸੀਗੇ, ਜਿਹੜਾ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਡਿਪਾਰਟਮੈਂਟ ਦਾ ਟਾਈ ਅਪ Punjab ਰੋਡਵੇਜ਼ ਦੇ ਨਾਲ ਹੈਗਾ ਔਰ Punjab ਰੋਡਵੇਜ਼ ਬੱਸਾਂ ਜਿਹੜਾ ਉਹ ਪ੍ਰੋਵਾਈਡ ਕਰਾਉਂਦਾ ਹੈ ਤੇ ਉਹਦੇ ਇਵਜ਼ ਦੇ ਵਿੱਚ ਡਿਪਾਰਟਮੈਂਟ ਇਹਨਾਂ ਨੂੰ ਇਹਦਾ ਕਿਰਾਇਆ ਭਾੜਾ ਵੀ ਦਿੰਦਾ ਹੈ। ਲੇਕਿਨ Punjab ਦਾ ਰੋਡਵੇਜ਼ ਜਿਹੜੀ ਬੱਸਾਂ ਹੈ, ਇਹਨਾਂ ਦੇ ਹਾਲਾਤ ਦੇਖੋ ਤੁਸੀਂ। ਮੈਂ ਤੁਹਾਨੂੰ ਦਿਖਾਉਣਾ ਕਿ ਇਹ ਬੱਸਾਂ ਦੇ ਸ਼ੀਸ਼ੇ ਟੁੱਟੇ ਹੋਏ ਆ। ਤੁਸੀਂ ਇੱਧਰ ਆਓਗੇ, ਇਹਨਾਂ ਦੇ ਬਕਾਇਦਾ ਤੌਰ ਤੇ ਬਾਰੀਆਂ ਵੀ ਨਹੀਂ ਬੰਦ ਹੁੰਦੀਆਂ। ਔਰ ਤੁਸੀਂ ਦੇਖੋਗੇ ਕਿ ਆਹ ਦੇਖੋ, ਆਹ ਟੁੱਟੀਆਂ ਹੋਈਆਂ ਬਾਰੀਆਂ ਹੈਗੀਆਂ, ਕਬਾੜਾ ਬੱਸ ਜਿਹੜਾ ਇਹਨਾਂ ਨੇ ਦਿੱਤਾ।
ਔਰ ਮਹਿਜ 1 ਕਿਲੋਮੀਟਰ ਆ ਕੇ ਇਹ ਬੱਸ ਜਿਹੜੀ ਹੈਗੀ ਹੈ ਬੰਦ ਹੋ ਗਈ। ਸਾਡੇ ਬੱਚੇ ਖੱਜਲ ਖੁਆਰ ਹੋ ਰਹੇ ਆ। ਇਹਨਾਂ ਬੱਚਿਆਂ ਦੇ ਅੰਦਰ ਬੜਾ ਉਤਸ਼ਾਹ ਸੀਗਾ ਕਿ ਅਸੀਂ ਸਾਇੰਸ ਸਿਟੀ ਦੇ ਟੂਰ ਤੇ ਜਾ ਰਹੇ ਹਾਂ, ਲੇਕਿਨ ਇਹਨਾਂ ਦੇ ਬੱਚਿਆਂ ਦੇ ਨਿਰਾਸ਼ਾ ਹੱਥ ਲੱਗੀ ਹੈ ਕਿ ਦੇਖੋ, ਇਹ ਕਿੱਥੇ ਤਾਂ ਇਹਨਾਂ ਨੇ ਹੁਣ ਨੇੜੇ ਪਹੁੰਚਣਾ ਸੀਗਾ। ਹੁਣ ਜਦੋਂ 1 ਘੰਟਾ 1.5 ਘੰਟਾ ਤੋਂ ਲਗਾਤਾਰ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਬੱਚੇ ਜਿਹੜੇ ਮਾਯੂਸ ਹੋ ਰਹੇ ਆ। ਇਹ Punjab ਰੋਡਵੇਜ਼ ਦਾ ਜਿਹੜਾ ਜਨਰਲ ਮੈਨੇਜਰ ਹੈਗਾ ਇਹਨਾਂ ਦਾ, ਇਹ ਉਹਦਾ ਨਿਖੱਦਪੁਣਾ ਹੈਗਾ ਔਰ ਇਹਦੇ ਤੇ Punjab ਸਰਕਾਰ ਨੂੰ ਚਾਹੀਦਾ ਕਿ ਕਾਰਵਾਈ ਕਰੇ ਔਰ ਬੱਚਿਆਂ ਦੇ ਟੂਰ ਦੇ ਲਈ ਜੇ ਭੇਜਣੀਆਂ ਹੈਗੀਆਂ ਤਾਂ ਢੰਗ ਦੀਆਂ ਬੱਸਾਂ ਭੇਜਣ। ਇਹ ਨਹੀਂ ਹੈ ਕਿ Punjab ਰੋਡਵੇਜ਼ ਦੇ ਕੋਲ ਬੱਸਾਂ ਠੀਕ ਨਹੀਂ ਹੈਗੀਆਂ, ਲੇਕਿਨ ਬੱਚਿਆਂ ਦੇ ਸੇਫਟੀ ਔਰ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹ ਇਹਨਾਂ ਦੀ ਤਰਜੀਹ ਤੇ ਨਹੀਂ ਹੈਗੀ। ਜੇ ਕੁਛ ਇਹਨਾਂ ਬੱਚਿਆਂ ਦੇ ਨਾਲ ਮਾੜਾ ਵਾਪਰਦਾ ਹੈ ਤਾਂ ਇਹਦਾ ਜ਼ਿੰਮੇਦਾਰ Punjab ਰੋਡਵੇਜ਼ ਦਾ ਡਿਪਾਰਟਮੈਂਟ ਹੋਊਗਾ ਔਰ ਜਨਰਲ ਮੈਨੇਜਰ ਹੋਊਗਾ। ਧੰਨਵਾਦ ਸਰ।